ਪਹਿਲਗਾਮ ਦਾ ਇਸ਼ੂ ਸੁਣਿਆ, ਜਿੱਥੇ ਅੱਤਵਾਦੀਆਂ ਨੇ ਸਾਡੇ 27 ਕੇ 28 ਆਮ ਨਾਗਰਿਕ ਜਿਹੜੇ ਉੱਥੇ ਘੁੰਮਣ ਫਿਰਨ ਗਏ ਸੀ, ਉਹ ਵਿਚਾਰੇ ਮਾਰ ਦਿੱਤੇ, ਸਿਰਫ ਇਸੇ ਕਰਕੇ ਕਿ ਉਹ ਮੁਸਲਮਾਨ ਨਹੀਂ ਸੀਗੇ। ਜਿਹੜਾ ਆਪਸ ਵਿੱਚ ਇੱਕ ਇਹ ਪਾੜਾ ਜਿਹੜਾ ਮਨ ਵਿੱਚ ਕਦੇ ਨਹੀਂ ਰੱਖਣਾ ਕੌਣ ਕੀ ਹੈਗਾ, ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਜਿਹੜਾ ਹੈਗਾ ਧਰਮਾਂ ਤੋਂ ਉੱਪਰ ਉੱਠ ਕੇ ਸਾਰਾ। ਉਹਦੇ ਵਾਸਤੇ ਦੋ ਲਾਈਨਾਂ ਉਹਨੇ ਲਿਖੀਆਂ ਸੀ, ਉਹ ਮੈਂ ਤੁਹਾਨੂੰ ਜਿਹੜਾ ਹੈਗਾ ਸੁਣਾ ਦਿੰਦਾ, ਸਿਰਫ 1 ਮਿੰਟ ਦੀ ਗੱਲ ਹੈ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਕ੍ਰਾਸ ਕਰਕੇ ਦੱਸਿਆ ਉਹਨੇ, ਮੰਦਰ 'ਚ ਮੈਂ ਉਲਟ ਬੋਲੂੰਗਾ, ਕਹਿਣ ਦਾ ਭਾਵ ਸਾਡੇ ਲਈ ਕੋਈ ਫਰਕ ਨਹੀਂ ਹੈ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਮੰਨਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। Thank you very much.